ਇੱਕ ਮਾਤਾ ਆ ਗਈ ਦਫ਼ਤਰ।
ਚਮਕੀਲੇ ਸਾਹਿਬ ਦੇ?
ਚਮਕੀਲਾ ਸਾਹਿਬ ਦੇ। ਹਾਂ। ਤੇ ਉਹ ਮਾਤਾ ਕਹਿੰਦੀ ਵੀ ਮੇਰਾ ਮੁੰਡਾ ਆਂਹਦਾ ਵੀ ਚਮਕੀਲਾ ਮੇਰੇ ਵਿਆਹ ਤੇ ਆਊਗਾ, ਤੇ ਗਰੀਬ ਘਰ ਦੇ ਸੀ, ਵੀ ਉਹ ਆਊਗਾ ਤੇ ਮੈਂ ਕਿਹਾ ਹੁਣ ਮੈਂ ਕਿੱਥੋਂ ਕਹਿੰਦੀ ਲਿਆਵਾਂ। ਉਹ ਆ ਕੇ ਬਹਿ ਗਈ ਤੇ ਉਹਨੇ ਆ ਕੇ ਉਹਨੂੰ ਪੁੱਛਿਆ। ਅੱਛਾ। ਬੈਠੀ ਰਹੀ ਤੇ ਚਮਕੀਲਾ ਭਾਜੀ ਜਦੋਂ ਪ੍ਰੋਗਰਾਮ ਤੋਂ ਆ ਕੇ ਘਰੇ ਆ ਗਏ ਤੇ ਉਹਨੇ ਬੁਕਿੰਗ ਕਲਰਕ ਨੇ ਫੋਨ ਕੀਤਾ ਵੀ ਭਾਜੀ, ਇਹਦਾ ਮਾਈ ਇੱਕ ਬੈਠੀ ਹੈ। ਉਹ ਆਂਹਦੀ ਮੈਂ ਮਿਲ ਕੇ ਜਾਣਾ। ਉਹ ਘਰੋਂ ਤਿਆਰ ਹੋ ਕੇ ਫਿਰ ਗੱਡੀ ਲੈ ਕੇ ਫਿਰ ਦਫ਼ਤਰ ਆਏ, ਡੇਰੇ ਹੋਏ। ਅੱਛਾ। ਆਏ। ਹਾਂ। ਹਾਂ ਮਾਤਾ ਦੱਸ। ਉਹ ਕਹਿੰਦੀ ਵੀ ਪੁੱਤ ਆਹ ਗੱਲ ਆ, ਵੀ ਮੇਰਾ ਮੁੰਡਾ ਕਹਿੰਦਾ ਮੈਂ ਵੀ ਚਮਕੀਲਾ ਆਵੇ ਤੇ ਮੈਂ ਕਰਾਉਣਾ ਨਹੀਂ, ਮੈਂ ਨਹੀਂ ਕਰਾਉਣਾ। ਤੇ ਮੈਂ ਗਰੀਬ ਹਾਂ, ਮੈਂ ਇੰਨੇ ਪੈਸੇ, ਕਿੰਨੇ ਕੁ ਪੈਸੇ ਤੂੰ ਲੈਣਾ? ਹਾਂ। ਕਹਿੰਦੇ ਮਾਤਾ ਕੋਈ ਨਹੀਂ, ਮੈਂ ਆ ਜਾਊਂਗਾ, ਤੂੰ ਰਹਿਣ ਦੇ, ਪੈਸਿਆਂ ਨੂੰ ਕੀ ਹੈ। ਹੁਣ ਉਹਨੂੰ ਐ ਨਾ ਹੋਵੇ ਵੀ ਇਹ ਹੁਣ ਕਹੀ ਜਾਂਦਾ, ਆਊਗਾ ਕਿ ਨਹੀਂ।
ਹਾਂ, ਹਾਂ, ਹਾਂ।
ਉਹਨੇ ਆਪਣੀ ਨਾ ਕਹਿੰਦੇ ਚੁੰਨੀ ਦੇ ਕੰਨੀ ਨਾਲੋਂ 500 ਰੁਪਈਆ ਖੋਲ੍ਹਿਆ।
ਅੱਛਾ ਜੀ।
ਤੇ ਕਹਿੰਦਾ, ਉਦੋਂ ਖਰੇ ਭਾਜੀ ਨੇ ਕਿਹਾ 1500 ਕਿ ਖਰੇ ਕਿੰਨਾ। ਹਾਂ, ਹਾਂ। ਤੇ ਉਹਨੇ ਕਹਿੰਦੇ ਵੀ ਉਹ ਕਹਿੰਦੇ ਵੀ ਰੱਖ ਲਾ ਵੀ, ਚਮਕੀਲਾ ਭਾਜੀ ਮੁੰਡੇ ਨੂੰ ਕਹਿੰਦੇ ਵੀ ਰੱਖ ਲਾ, ਚੱਲ ਕੋਈ।
ਹਾਂ, ਹਾਂ।
ਬਾਕੀ ਪੈਸੇ ਕਹਿੰਦੀ ਪੁੱਤ ਮੈਂ ਉੱਥੇ ਆਏ ਨੂੰ ਦੇ। ਉਹ ਕਹਿੰਦਾ ਮਾਤਾ ਮੈਂ ਆਊਂਗਾ, ਜਾ। ਅੱਛਾ। ਲਿਖਾ ਲਖੂ ਕੇ ਆ ਗਈ, ਉਹ ਆ ਕੇ ਚਲੇ ਗਏ। ਹਾਂ। ਜਦੋਂ ਉੱਥੇ ਚਲੇ ਗਏ ਤੇ ਪ੍ਰੋਗਰਾਮ ਲਾਇਆ। ਹਾਂ। ਪ੍ਰੋਗਰਾਮ ਲਾ ਕੇ ਜਿਹੜੇ ਵਾਰਨੇ ਵਿੱਚੋਂ ਪੈਸੇ ਹੋਏ ਕੁਛ ਜਿਹੜੇ ਉਹ ਵੀ ਨਾ ਲਏ, ਜਿਹੜਾ ਉਹਦੇ ਕੋਲ ਲਿਆ ਸੀ 500, ਉਹ ਵੀ ਸਾਰੇ ਪੈਸੇ ਉਹਦੀ ਝੋਲੀ 'ਚ ਪਾ ਆਇਆ।
ਮੁੰਡੇ 'ਚ?
ਮਾਤਾ ਦੇ।
ਮਾਤਾ ਦੀ 'ਚ, ਅੱਛਾ।
ਕਹਿੰਦਾ ਮਾਤਾ ਤੂੰ ਵਿਆਹ ਕਰਿਆ, ਕਿੱਥੇ ਲਾਹੁੰਦੀ ਫਿਰੇਂਗੀ ਪੈਸੇ, ਆਹ ਸਾਰੇ ਨਾ ਜਿਹੜੇ ਤੂੰ ਲਿਆ ਦਿੱਤਾ, ਕਿਸੇ ਤੋਂ ਫੜਿਆ ਫੜਾਇਆ ਦੇ ਦੇ, ਤੇ ਕੋਈ ਗੱਲ ਨਹੀਂ, ਮੌਜ ਕਰ, ਤੂੰ ਮੇਰੀ ਮਾਂ ਹੀ ਆ।
ਕਿਆ ਬਾਤ।
ਐਡਾ ਬੰਦਾ ਦਰਿਆ ਦਿਲ ਸੀ।